ਪੰਜਾਬ ਦੀ ਧੀ ਬੱਚੀ ਬੀਬੀ ਕੁਲਵਿੰਦਰ ਕੌਰ, ਉਹਨੇ ਜਿਹੜਾ ਕੰਗਣਾ ਰਣੌਤ ਨੂੰ ਥੱਪੜ ਮਾਰਿਆ, ਦਿਨੇ ਹੀ ਤੇਲ ਦੇਤਾ ਮਾਂ ਪੰਜਾਬ ਦੀ ਬੱਚੀ ਨੇ, ਸਰਵਿਸ ਕਰਤੀ। ਦੇਖੋ, ਜਿਹੜਾ ਕੋਈ ਜਿਹਾ ਜਿਹਾ ਕੋਈ ਬੀਜੂਗਾ, ਇਹੋ ਜਿਹਾ ਵੱਢੂਗਾ। ਇਹ ਜਿਹੜੀ ਕੰਗਣਾ ਰਣੌਤ ਆ, ਉਹ ਕਹਿੰਦਾ ਬਹੂ ਤਾਂ ਪਹਿਲਾਂ ਹੀ ਨਹੀਂ ਸੀ ਮਾਨ, ਇੱਕ ਮੁੰਡਾ ਹੋ ਗਿਆ। ਇਹ ਤਾਂ ਊਂ ਨਹੀਂ ਸੀ ਰੌਲਾ ਪਾਉਣੋਂ ਹਟਦੀ, ਹੁਣ ਐਮਪੀ ਬਣਾਤੀ ਪਹਾੜੀ ਵਾਲਿਆਂ ਨੇ ਤੇ ਹੰਕਾਰ ਦੀ ਹੋਰ ਭਰੀ ਭਰ ਗਈ। ਪੰਜਾਬ ਦੇ ਨਾਲ ਇੰਨੀ ਨਫ਼ਰਤ ਆ, ਜਦੋਂ ਕਿਸਾਨੀ ਮੋਰਚਾ ਲੱਗਿਆ ਸੀ, ਉਸ ਬੀਬੀਆਂ ਨੂੰ ਕਹਿੰਦੀ ਸੀ ਵੀ ਇੱਥੇ ਟਕੇ ਟਕੇ ਤੇ ਬੈਠੀਆਂ ਨੇ, ਸੌ ਸੌ ਰੁਪਈਏ ਤੇ ਲੈ ਕੇ ਇਹ ਧਰਨੇ 'ਚ ਆ ਜਾਂਦੀਆਂ ਨੇ। ਇਹੋ ਜਿਹੇ ਅਪਸ਼ਬਦ ਬੋਲੇ। ਤੇ ਮੈਂ ਸਾਰੇ ਕਿਸਾਨ ਆਗੂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੀਆਂ ਬੀਬੀਆਂ ਨੇ ਵੀ ਇੱਕ ਇੱਕ ਪਿੰਡ ਦੇ ਵਿੱਚੋਂ ਕੰਗਣਾ ਰਣੌਤ ਦੇ ਉੱਤੇ ਪਰਚਾ ਦਰਜ ਕਰਾਓ, ਸਾਰੇ ਜਿਹੜੇ ਅਪਸ਼ਬਦ ਬੋਲਦੇ। ਜੇ ਉਹਨੇ ਸ਼ਬਦ ਪਹਿਲਾਂ ਜਦੋਂ ਦੇਖੋ, ਉਹ ਸੀ I F ਦੀ ਜਿਹੜੀ ਗੁੱਡੀ ਆ, ਲੜਕੀ ਆ, ਉੱਥੇ ਉਹਦੀ ਡਿਊਟੀ ਬਣਦੀ ਸੀ, ਆਪਣੀ ਡਿਊਟੀ ਇਮਾਨਦਾਰੀ ਨਾਲ ਕਰ ਰਹੀ ਆ। ਜਦੋਂ ਸਾਰਾ ਕੁਝ ਮਸ਼ੀਨ ਵਿੱਚ ਦੀ ਕੱਢਣਾ ਹੁੰਦਾ, ਉਹਦੇ ਤਕਰਾਰ ਹੋ ਗਈ, ਉਹਨੂੰ ਪਤਾ ਲੱਗ ਗਿਆ ਇਹ ਪੰਜਾਬੀਆਂ ਦੀ ਕੁੜੀ ਆ। ਉਹਨੂੰ ਨਾਲ ਦੀ ਅਫਸਰ ਨੇ ਜਿਹੜਾ ਬਿਆਨ ਆਇਆ ਵੀ ਉਹਨੂੰ ਪਹਿਲਾਂ ਖਾਲਿਸਤਾਨੀ ਕਿਹਾ, ਵੀ ਜਿੰਨੇ ਫੌਜ ਦੇ ਵਿੱਚ ਭਰਤੀ ਨੇ ਨੌਜਵਾਨ ਸਿੱਖ ਬੱਚੇ ਬੱਚੀਆਂ, ਉਹ ਸਾਰੇ ਖਾਲਿਸਤਾਨੀ ਹੋ ਗਏ। ਫਿਰ ਜੇ ਤੁਸੀਂ ਨਾਲ ਇੰਨੀ ਨਫ਼ਰਤ ਕਰਦੇ, ਭਰਤੀ ਕਾਹਦੇ ਕਾਹਦੇ ਵਾਸਤੇ ਕਰਦੇ ਹੋ? ਉਹ ਇਹ ਕੰਗਣਾ ਰਣੌਤ ਨੂੰ ਕਹਿਣਾ ਚਾਹੁੰਦਾ, ਸਰਕਾਰਾਂ ਨੂੰ ਕਹਿਣਾ ਚਾਹੁੰਦਾ, ਜੇ ਭਾਰਤ ਦੀ ਹੋਂਦ ਆ ਪੰਜਾਬੀਆਂ ਕਰਕੇ ਬਚੀ ਆ, ਨਹੀਂ ਤੁਹਾਨੂੰ ਤਾਂ ਹੱਥ ਨੂੰ ਚੋਪੜ ਕੇ ਰੱਖ ਦੇਣਗੇ ਭਾਰਤ ਨੂੰ। ਜਿਹੜਾ ਤੁਸੀਂ ਭਾਰਤੀ ਗੋਗੇ ਗਾਉਂਦੇ ਫਿਰਦੇ ਹੋ, ਛੱਡਣਾ ਹੀ ਕੋਈ ਨਹੀਂ ਰੂਸ ਆ ਆਪਣੇ ਚਾਈਨਾ ਵਾਲਿਆਂ ਨੇ, ਪਾਕਿਸਤਾਨ ਹੀ ਬੈਠਾ। ਇੱਕ ਵਾਰੀ ਤੁਸੀਂ ਪੰਜਾਬ ਦੇ ਜਿਹੜੇ ਬਹਾਦਰ ਨੌਜਵਾਨ ਫੌਜੀ ਨੇ, ਉਹਨਾਂ ਨੂੰ ਫੌਜ ਨੂੰ ਵੀ ਬਾਹਰ ਕਰੋ, ਉੱਥੇ ਚੀਨਾ ਚਾਈਨਾ ਤੋਂ ਬੁਲਾ ਕੇ ਦੇਖ ਲਓ, ਫਿਰ ਦੇਖਦਾ ਕੰਗਣਾ ਰਣੌਤ ਖੜਦੀ ਹੈ ਕਿ ਉੱਥੇ ਮੋਦੀ ਖੜਦਾ, ਕਿ ਅਮਿਤ ਸ਼ਾਹ ਖੜਦਾ। ਇਸ ਕਰਕੇ ਜਿਹੜੀਆਂ ਇਹ ਨਫ਼ਰਤ ਭਰੀਆਂ ਤਕਰੀਰਾਂ ਬੋਲ ਬਾਣੀ ਕਰਦੇ ਨੇ, ਉਹ ਬਾਜ਼ ਆ ਜਾਣ। ਇਹ ਦੇਸ਼ ਨੂੰ ਬਚਾਉਣ ਵਾਸਤੇ, ਭਾਰਤ ਨੂੰ ਬਚਾਉਣ ਵਾਸਤੇ ਸਿੱਖਾਂ ਦੀਆਂ ਅੱਸੀ ਪਰਸੈਂਟ ਕੁਰਬਾਨੀਆਂ ਨੇ, ਪਚਾਸੀ ਪਰਸੈਂਟ ਸਭ ਤੋਂ ਵੱਧ। ਜੇ ਭਾਰਤ ਦੀ ਆਜ਼ਾਦੀ ਲਈ ਜਿੰਨੇ ਸਿੰਘ ਜੂਝੇ, ਜਿੰਨੇ ਫਾਂਸੀਆਂ ਦੇ ਰੱਸੇ ਚੁੰਮੇ, ਕਾਲੇ ਪਾਣੀ ਗਏ, ਗੋਲੀ ਦਾ ਸ਼ਿਕਾਰ ਹੋਏ, ਸਭ ਤੋਂ ਵੱਧ ਪੰਜਾਬੀਆਂ ਨੇ ਜੀ ਕੁਰਬਾਨੀ ਦਿੱਤੀ ਆ। ਫੇਰ ਇਹ ਦੇਸ਼ ਦੀ ਕਿਤੇ ਹੋਂਦ ਬਰਕਰਾਰ ਰਹੀ ਆ, ਫੇਰ ਆਜ਼ਾਦੀ ਮਿਲੀ ਆ ਅੰਗਰੇਜ਼ਾਂ ਤੋਂ।